ਅੱਜ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਨੂੰ ਦੁਆਬੇ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਮਿਲੀ ਹੈ। ਸਰਦਾਰ ਜਗਬੀਰ ਸਿੰਘ ਬਰਾੜ, ਜਿਨ੍ਹਾਂ ਦੀ ਸ਼ਖਸੀਅਤ ਉਹਨਾਂ ਦੇ ਕੰਮ ਨਾਲ ਜੁੜੀ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਆਪਣੇ ਘਰ ਆਏ ਹੈ। ਬਰਾੜ ਸਾਹਿਬ ਬਾਦਲ ਪਰਿਵਾਰ ਦੇ ਇੱਕ ਮੈਂਬਰ ਹਨ। ਛੋਟੇ ਹੁੰਦੇ ਤੋਂ ਇਹਨਾਂ ਨਾਲ ਆਪਾਂ ਇਕੱਠੇ ਹੀ ਸੀ, ਪਰ ਪਿਛਲੇ ਥੋੜੇ ਸਮੇਂ ਆਪਾਂ ਤੋਂ ਵਿਛੜ ਗਏ। ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਸੀ, ਜਿੰਨਾ ਕੰਮ ਇਹਨਾਂ ਨੇ ਕਰਾਇਆ, ਮੈਨੂੰ ਲੱਗਦਾ ਹੈ ਇਹਨਾਂ ਨੇ ਗੁੜਤੀ ਸਿਆਸਤ ਦੀ ਵੱਡੇ ਬਾਦਲ ਸਾਹਿਬ ਤੋਂ ਵੀ ਲਿੱਤੀ ਹੈ। ਉਵੇਂ ਹੀ ਜਿਵੇਂ ਮੈਂ ਲੱਗ ਮੈਨੂੰ ਪਤਾ ਹੈ ਕਿ ਜਦੋਂ ਵੀ ਚੰਡੀਗੜ੍ਹ ਆਉਂਦੇ, ਕੈਂਟ ਹਲਕੇ ਵਾਸਤੇ ਆਹ ਦਿਓ ਜੀ, ਕੈਂਟ ਹਲਕੇ ਵਾਸਤੇ ਆਹ ਦਿਓ। ਮੈਨੂੰ ਲੱਗਦਾ ਉਦੋਂ ਉਹਨਾਂ ਖਜ਼ਾਨਾ ਮੰਤਰੀ ਵੀ ਇਹਨਾਂ ਜੇਬ ਸੀ, ਮੁੱਖ ਮੰਤਰੀ ਵੀ ਇਹਨਾਂ ਕੋਲੇ ਸੀ ਤੇ ਮੈਂ ਉਹਦੇ ਨਾਲ ਹੀ ਸੀ। ਸੋ ਇੰਨੀ ਤਾਕਤ ਇਹਨਾਂ ਕੋਲੇ ਸੀ, ਮੈਨੂੰ ਲੱਗਦਾ ਸਾਰੇ ਹਲਕਿਆਂ ਨਾਲੋਂ ਵੱਧ ਇਹਨਾਂ ਨੇ ਇੱਥੇ ਆਪਣੇ ਹਲਕੇ 'ਚ ਡਿਵੈਲਪਮੈਂਟ ਕਰਾਈ। ਸਿਆਸਤ ਵਿੱਚ ਇੱਕ ਇਨਸਾਨ ਉਹ ਕਾਮਯਾਬ ਹੈ ਜਿਹੜਾ ਲੋਕਾਂ ਨੂੰ ਪਿਆਰ ਨਾਲ ਮਿਲੇ, ਲੋਕਾਂ ਨਾਲ ਰਿਸ਼ਤਾ ਜੁੜੇ, ਕਿਉਂਕਿ ਆਹ ਜਿਹੜਾ ਲੀਡਰ ਹੈ ਉਹਦਾ ਕੰਮ ਹੀ ਸੇਵਾ ਕਰਨਾ ਹੈ। ਜਿਹੜਾ ਲੀਡਰ ਆਪਣੇ ਆਪ ਨੂੰ ਲੀਡਰ ਸਮਝੂਗਾ ਉਹ ਕਿਤੇ ਕਾਮਯਾਬ ਨਹੀਂ ਹੋਊਗਾ। ਜਿਹੜਾ ਲੀਡਰ ਆਪਣੇ ਆਪ ਨੂੰ ਸੇਵਾਦਾਰ ਸਮਝੂਗਾ ਉਹ ਕਾਮਯਾਬ ਹੋਊਗਾ। ਅੱਜ ਹਾਲਾਤ ਕੀ ਆ ਪੰਜਾਬ ਦੇ? ਪਹਿਲੇ ਇਕੱਲੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੋ ਪਾਰਟੀਆਂ ਹੁੰਦੀਆਂ ਸੀ। ਅੱਜ ਇੱਕ ਨਵੀਂ ਆਮ ਆਦਮੀ ਪਾਰਟੀ ਇੱਥੇ ਸ਼ਾਮਲ ਹੋਈ ਹੈ। ਆਮ ਮੈਂ ਸੁਣਦਾ ਹੁੰਨਾ ਹੈ ਕਿ ਵਾਅਦੇ ਕੀਤੇ ਹੈ, ਵਾਅਦੇ ਪੂਰੇ ਹੋਣਗੇ। ਮੈਂ ਉਹੀ ਪੁੱਛਣਾ ਚਾਹੁੰਦਾ ਸਾਰੀ ਜਨਤਾ ਨੂੰ ਕਿ ਆਪਾਂ ਜਦੋਂ ਫੈਸਲਾ ਕਰਦੇ ਆ, ਕੀ ਸੋਚ ਕੇ ਫੈਸਲਾ ਕਰਦੇ ਆ? ਆਪਾਂ ਸਾਰਿਆਂ ਨੂੰ ਪਤਾ ਹੈ ਕਾਂਗਰਸ ਦਾ ਪਿਛੋਕੜ ਕਿ ਅੱਜ ਤੱਕ ਕਾਂਗਰਸ ਨੇ ਜੋ ਕਿਹਾ ਉਹ ਨਹੀਂ ਕੀਤਾ, ਪਰ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਹਾਂ। ਉਵੇਂ ਹੀ ਤੁਸੀਂ ਦੇਖੋ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕੇਜਰੀਵਾਲ ਦਿੱਲੀ ਦਾ ਰਹਿਣ ਵਾਲਾ ਹੈ, ਦਿੱਲੀ ਦਾ ਮੁੱਖ ਮੰਤਰੀ ਹੈ। ਜੋ ਉਹਨੇ ਦਿੱਲੀ 'ਚ ਵਾਅਦੇ ਕੀਤੇ ਸੀ ਉਹਨੇ ਦਿੱਲੀ ਨਹੀਂ ਪੂਰੇ ਕੀਤੇ, ਤੇ ਇੱਥੇ ਚੁੱਕ ਨਿਰਭਰ ਹੁੰਦਾ ਹੈ ਕਿ ਅਗਲੇ ਸੂਬੇ ਨੂੰ ਕਿਵੇਂ ਚਲਾਉਣਾ ਹੈ। ਜੇ ਨਖਿੱਧ ਮਿਲ ਜੇ ਤਾਂ ਪੰਜ ਸਾਲ ਬਰਬਾਦ ਹੁੰਦੇ ਆ। ਜੋ ਕੈਪਟਨ ਹੁਣ ਉੱਥੋਂ ਤੁਸੀਂ ਫੈਸਲਾ ਕਰਨਾ, ਇੱਕ ਪਾਸੇ ਨਵਜੋਤ ਸਿੱਧੂ ਹੈ, ਇੱਕ ਪਾਸੇ ਅੱਜ ਕੱਲ੍ਹ ਭਗਵੰਤ ਮਾਨ। ਕੀ ਆਪਾਂ ਆਪਣੀ ਬਾਗਡੋਰ ਆਪਣੇ ਪਰਿਵਾਰ ਦੀ, ਆਪਣੇ ਘਰ ਦੀ, ਆਪਣੇ ਪੰਜਾਬ ਦੀ ਨਾਨ ਸੀਰੀਅਸ ਲੋਕਾਂ ਨੂੰ ਦੇਣੀ ਹੈ, ਜਿਹਨੂੰ ਕੁਝ ਪਤਾ ਹੀ ਨਹੀਂ, ਜਿਹਨੇ ਕੁਝ ਡੱਕਾ ਤੋੜਨਾ ਹੀ ਨਹੀਂ? ਨਵਜੋਤ ਸਿੱਧੂ ਅੰਮ੍ਰਿਤਸਰ ਤੋਂ ਐਮਐਲਏ ਬਣ ਕੇ ਆਇਆ ਹੈ। ਜੋ ਹਾਲ ਉੱਥੇ ਅੰਮ੍ਰਿਤਸਰ ਸ਼ਹਿਰ ਦਾ ਹੈ, ਗੁਰੂ ਦੀ ਨਗਰੀ ਦਾ, ਜਾ ਕੇ ਦੇਖੋ, ਲੋਕਲ ਬਾਡੀ ਮਿਨਿਸਟਰ ਢਾਈ ਸਾਲ ਰਿਹਾ ਸ਼ਹਿਰ ਉਹਦੇ ਥੱਲੇ। ਦਰਬਾਰ ਸਾਹਿਬ ਦੇ ਸਾਹਮਣੇ ਅਸੀਂ ਵਿਰਾਸਤ ਮਾਰਗ ਬਣਾਇਆ, ਅੱਜ ਜਾ ਕੇ ਦੇਖੋ ਕੀ ਹਾਲਤ ਕਰਤਾ ਉਹਨੇ। ਉਹਨੂੰ ਪਰਵਾਹ ਹੀ ਨਹੀਂ, ਫਿਕਰ ਹੀ ਨਹੀਂ। ਉਹ ਸੋਚਦਾ ਕਿ ਮੈਂ ਗੱਲਾਂ ਕਰਕੇ, ਐ ਚੁਟਕਲੇ ਸੁਣਾ ਕੇ, ਡਰਾਮੇ ਕਰਕੇ ਲੋਕੀ ਪਸੰਦ ਕਰਦੇ ਵੋਟਾਂ। ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਕਿ ਇਹ ਜਿਹੇ ਡਰਾਮੇ ਤੇ ਆਪਾਂ ਰੋਜ਼ ਟੀਵੀ ਤੇ ਦੇਖ ਲਿਆ ਕਰਾਂਗੇ। ਮੈਂ ਤਾਂ ਸੋਚਿਆ ਕਿ ਕਪਿਲ ਸ਼ਰਮਾ ਨੂੰ ਪੱਕਾ ਹੀ ਰੱਖ ਲੂੰਗਾ, ਉਹਨੂੰ ਕਿ ਹਰ ਜ਼ਿਲ੍ਹੇ ਜਾ ਕੇ ਤੂੰ ਸ਼ੋਅ ਕਰਿਆ ਕਰ, ਨਾਲੇ ਠੋਕੋ ਤਾਲੀ ਲਿਆ ਕੇ, ਨਾਲੇ ਭਗਵੰਤ ਮਾਨ। ਸਰਕਾਰ ਆਪਾਂ ਜ਼ਿੰਮੇਵਾਰ ਬੰਦਿਆਂ ਨੂੰ ਦਈਏ, ਜੇ ਦੇਖਣ ਵਾਸਤੇ ਆਪਾਂ ਇਹਨੂੰ ਲਈ ਆਇਆ ਕਰਾਂਗੇ, ਕਿਉਂਕਿ ਇਹਨਾਂ ਦਾ ਪੈਸੇ ਲੈਣੇ ਆ, ਉਹਦੇ ਸ਼ੋਅ ਕਰਾਉਣੇ, ਸ਼ੋਅ ਕਰਾ ਲਿਆ ਕਰਾਂਗੇ ਆਪਾਂ ਐਂਟਰਟੇਨ ਕਰਨ ਵਾਸਤੇ, ਕਿਉਂਕਿ ਉਹਨੇ ਜਿੱਥੇ ਵੀ ਜਾਣਾ ਡਰਾਮੇ ਕਰਨੇ ਆ। ਆਪਾਂ ਨੂੰ ਪੰਜਾਬ ਨੂੰ ਇੱਕ ਜ਼ਿੰਮੇਵਾਰ ਪਾਰਟੀ ਚਾਹੀਦੀ ਹੈ, ਜ਼ਿੰਮੇਵਾਰ ਮੁੱਖ ਮੰਤਰੀ ਚਾਹੀਦਾ ਹੈ, ਤੇ ਜਿਹਦਾ ਪਿਛੋਕੜ ਦੇਖਿਆ ਹੋਏ, ਜਿਹਨੇ ਕੰਮ ਦੇਖੇ ਹੋਣ, ਜਿਹਦੀ ਹਿਸਟਰੀ ਹੋਏ ਕਿ ਜਿਹਨੇ ਜੋ ਕਿਹਾ ਕੀਤਾ ਹੈ, ਲਾਰੇ ਮਾਲ ਲਾਲਾ ਨਾ ਹੋਏ। ਤੋ ਇਸ ਕਰਕੇ ਤੁਸੀਂ ਬਹੁਤ ਦੇਰ ਦੇ ਤੁਸੀਂ ਇੱਥੇ ਹੋ। ਸਰ ਜਗਬੀਰ ਸਿੰਘ ਬਰਾੜ, ਮੈਂ ਕਹਿੰਦਾ ਬਹੁਤ ਦੇਰ ਦਾ ਲੱਗਿਆ ਸੀ ਮਗਰ, ਪਤਾ ਰਿਸ਼ਤੇਦਾਰੀ ਸੀ ਸਾਡੀ, ਤੇ ਮੈਂ ਕਿਹਾ ਤੈਨੂੰ ਭੱਜਣ ਤਾਂ ਦੇਣਾ ਨਹੀਂ, ਕਿੰਨੀ ਕੁ ਦੇਰ ਭੱਜ ਲੇਗਾ। ਤੇ ਮੈਨੂੰ ਬੜੀ ਖੁਸ਼ੀ ਹੈ ਸਾਡਾ ਪਰਿਵਾਰ ਇਕੱਠਾ ਹੋਇਆ। ਜਲੰਧਰ ਕੈਂਟ ਸੀਟ 'ਚ ਇੱਕ ਬਹੁਤ ਵਧੀਆ ਇਨਸਾਨ ਸੇਵਾ ਕਰਨ ਵਾਸਤੇ ਦਿੱਤਾ ਹੈ, ਤੇ ਮੈਂ ਅੱਜ ਅਨਾਉਂਸ ਕਰਦਾ ਹਾਂ ਕਿ ਜਲੰਧਰ ਸੀਟ ਤੋਂ ਸਰ ਜਗਬੀਰ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਬੀਐਸਪੀ ਦੇ ਉਮੀਦਵਾਰ ਹੋਣਗੇ। ਨਾਲੇ ਨਾਲੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਵੀ ਮੈਂ ਇਹਨਾਂ ਨੂੰ ਅੱਜ ਅਨਾਉਂਸ ਕਰਦਾ। ਮੈਂ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਰ ਟੀਮ ਸਾਰੀ ਬੈਠੀ ਹੈ, ਬੀਐਸਪੀ ਦੇ ਵੀ ਲੀਡਰਸ਼ਿਪ ਆਏ, ਬੀਬੀ ਜੀ ਮਾਤਾ ਜੀ ਵੀ ਨਾਲ ਹੈ ਕਿ ਬੀਬੀ ਪੰਨੂ ਜੀ ਵੀ ਸਾਰੇ ਆਏ ਹੈ। ਸਾਰੀ ਟੀਮ ਬਹੁਤ ਵਧੀਆ ਟੀਮ ਹੈ। ਪੰਜਾਬ ਨੂੰ ਬਚਾਉਣਾ ਤੇ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਨੂੰ ਲੈ ਕੇ ਆਈਏ। ਕੋਈ ਲਾਰਿਆਂ ਤੇ ਨਾ ਪਰਵਾਹ ਕਰਿਓ, ਜੈਨੂਇਨ ਜੋ ਤੇਰਾਂ ਪੁਆਇੰਟ ਮੈਂ ਕਹੇ ਹੈ, ਜੋ ਤੇਰਾਂ ਵਾਅਦੇ ਕੀਤੇ ਹੈ, ਜਿਵੇਂ ਪਹਿਲੇ ਅਸੀਂ ਸਾਰੇ ਪੂਰੇ ਕੀਤੇ ਉਵੇਂ ਕਰਕੇ ਦੇਵਾਂਗੇ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਕਾਫੀ ਦੇਰ ਤੱਕ ਤੁਸੀਂ ਬੈਠੇ ਹੋ, ਪਰ ਮੈਂ ਫਿਰ ਤੋਂ ਸਰ ਜਗਬੀਰ ਸਿੰਘ ਬਰਾੜ ਨੂੰ ਪਾਰਟੀ ਆਉਂਦੇ ਜੀ ਆਇਆਂ ਕਹਿੰਦਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਨੂੰ ਪਤਾ ਹੀ ਹੈ ਮੇਰੇ ਬਾਰੇ, ਅਸੀਂ ਪੂਰਾ ਇਸ ਇਲਾਕੇ ਨੂੰ, ਦੁਆਬੇ ਨੂੰ ਡਿਵੈਲਪ ਕਰਾਂਗੇ। ਕੋਈ ਸਵਾਲ?
ਮਾੜਾ ਯਾਰ ਵਜਨ ਨਾ ਪਾ ਮੇਰੇ ਤੇ ਯਾਰ, ਮੈਂ ਬਹੁਤ ਮੋਰੇ ਵਜਨ ਤੇਰਾ ਸਾਂਭ ਕੇ।
ਸੀ ਮੱਕੜ ਸਾਹਿਬ ਨੇ ਬੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਵਿੱਚ ਕੀਤੀ ਹੈ, ਅਸੀਂ ਉਹਨਾਂ ਨੂੰ ਕੁਝ ਹੋਰ ਜ਼ਿੰਮੇਵਾਰੀ ਦੇਵਾਂਗੇ। ਦੇਖੋ, ਪਾਰਟੀ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਹੁਣ,
ਸਾਢੇ ਬਾਰਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਹੈ ਜੀ।
ਸੋ ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਉਹਨਾਂ ਨੂੰ ਇੰਨਾ ਕਹਿਣਾ ਚਾਹਣਾ, ਉਹਨਾਂ ਨੇ ਬਹੁਤ ਸੇਵਾ ਕੀਤੀ ਹੈ, ਮੈਂ ਉਹਨਾਂ ਦੀ ਸੇਵਾ ਐਪਰੀਸ਼ੀਏਟ ਵੀ ਕਰਦਾ। ਅਸੀਂ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ, ਹਲੇ ਮੈਨੂੰ ਪਤਾ ਨਹੀਂ, ਤੁਸੀਂ ਮੈਨੂੰ ਦੱਸ ਰਹੇ ਹੋ, ਮੇਰੇ ਨਾਲ ਗੱਲ ਨਹੀਂ ਹੋਈ।
ਚਲੋ ਜੋ ਪ੍ਰੋਗਰਾਮ ਹੋ ਤੁਹਾਨੂੰ ਦੱਸ ਦਿਆਂਗੇ।
ਮੈਂ ਉਹੀ ਕਹਿਣਾ ਚਾਹਣਾ, ਮੇਰੇ ਨਾਲ ਕੋਈ ਪ੍ਰੋਗਰਾਮ ਨਹੀਂ ਬਣਿਆ ਸੀ। ਬੜਾ ਵਧੀਆ ਸਵਾਲ ਪੁੱਛਿਆ। ਮੈਂ ਇਹਨਾਂ ਨੂੰ ਪੁੱਛਦਾ, ਬਟਾਲਾ ਸਾਹਿਬ ਨੂੰ, ਰਿਸ਼ਤੇਦਾਰ ਤੁਸੀਂ ਵੀ ਇਕੱਠੇ ਹੋ ਗਏ ਹੋ। ਸੀ ਮਨਪ੍ਰੀਤ ਸਿੰਘ ਬਾਦਲ ਦੀ ਜਿਹੜੀ ਸੋਚ ਹੈ ਉਹ ਥੋੜੀ ਨੈਗੇਟਿਵ ਸੋਚ ਹੈ। ਤੁਸੀਂ ਉਹ ਹਰ ਵਾਰ ਉਹ ਮੇਰੇ 'ਚ ਉਹਦੇ ਫਰਕ ਕੀ ਹੈ? ਮੈਂ ਕਹਿੰਦਾ ਖਜ਼ਾਨਾ ਭਰਿਆ, ਉਹ ਕਹਿੰਦਾ ਖਜ਼ਾਨਾ ਖਾਲੀ ਹੈ, ਫਰਕ ਹੈ। ਤੇ ਮੈਂ ਮੇਰੀ ਤਾਂ ਸੋਚ ਇੱਕੋ ਹੀ ਹੁੰਦੀ ਹੈ ਕਿ ਖਜ਼ਾਨਾ ਕਿਸੇ ਪੰਜਾਬੀ ਦਾ ਖਾਲੀ ਹੈ ਹੀ ਨਹੀਂ, ਤੇ ਆਪਾਂ ਕਿਉਂ ਕਹਿੰਦੇ ਆ? ਇਸ ਕਰਕੇ ਮੈਂ ਉਹ ਸੋਚ। Thank you.
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਛਾ, ਦੂਜਾ ਤੁਸੀਂ ਇਹ ਗੱਲ ਕਹੀ ਕਿ ਵਾਅਦੇ ਕਈ ਪਾਰਟੀਆਂ, ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਵਾਅਦੇ ਕਰਨਾ ਲੀਗਲਾਈਜ਼ ਲੀਗਲ
ਮੰਚ ਵੱਲੋਂ ਸਵਾਗਤ ਹੈ ਅਮਰਪ੍ਰੀਤ ਸਿੰਘ ਮਾਮੂ ਰਾਏਪੁਰ, ਸੀਨੀਅਰ ਮੀਤ ਪ੍ਰਧਾਨ ਯੂਥ ਝੋਕਾ ਧਾਲੀਵਾਲ, ਰਮਨੀਤ ਬਲੇਰੀਆ, ਬਹੁਤ ਬਹੁਤ
Sure, hundred percent.
ਲੀਗਲ ਡਾਕੂਮੈਂਟ?
ਜੀ ਆਇਆਂ ਨੂੰ।
ਮਾਤਾ ਜੀ ਨੂੰ ਨਾਲ ਲੈ ਕੇ
ਸਰ ਮਨਜੀਤ ਸਿੰਘ ਜੀ ਟੀਟੂ, ਸਰ ਜਗਦੇਵ ਸਿੰਘ ਜੱਗੀ, ਉਹਨਾਂ ਨੂੰ ਵੀ ਜੀ ਆਇਆਂ ਨੂੰ।
ਸੈਂਟਰ ਸਰਕਾਰ ਦੀ ਨੀਅਤ ਕਿਸਾਨਾਂ ਦੀ ਮਦਦ ਕਰਨਾ ਨਹੀਂ, ਕਿਸਾਨਾਂ ਦੀ ਭਾਵਨਾ ਸਮਝਣ ਦਾ ਨਹੀਂ। ਬੜਾ ਅਫਸੋਸ ਹੈ ਕਿ ਆਪਣੇ ਦੇਸ਼ 'ਚ ਐਜੀ ਸਰਕਾਰ ਹੈ ਜਿਹੜਾ ਕਿਸਾਨ ਵਿਰੋਧੀ ਹੈ।